ہن ایس ویلے ਗ੍ਰੀਸ ਮਾਰ ਕੇ ਸਵੇਰੇ ਇੱਕ ਵਾਰ ਗ੍ਰੀਸ ਗਰੂ ਮਾਰੀ ਹੋਵੇ, ਸਾਰੀ ਦਿਹਾੜੀ ਕਰਮਾਂ ਚੱਲਦੀ ਰਹਿੰਦੀ ਆ। ਅੱਜ ਥੋੜ੍ਹਾ ਥੋੜ੍ਹਾ ਕੰਮ ਕਰਨ ਵਾਲਾ ਏ ਮਸ਼ੀਨ ਦਾ, ਕਰ ਕੇ ਤੋਰਦੇ ਆ। ਕੋਈ ਬੈਰਿੰਗ ਰਵੇ ਨਾ ਚੰਗਾ, ਹੁਣ ਮੇਰੀ ਵੀ ਉਹ ਗੱਲ ਨਾ ਹੋ ਜੇ। ਤੇ ਆਹ ਮਗਰਲੇ ਬੰਨੇ ਸੈਂਟਰ ਪੈਨ ਨੂੰ ਮਾਰਨੀ ਆ, ਬੁੜਕਦੀ ਬੜੀ ਮਸ਼ੀਨ। ਹੋ। ਟਰੈਕਟਰਾਂ ਨੂੰ ਗ੍ਰੀਸ ਮਾਰਨ ਡਏ। ਨਿੱਪਲ ਈ ਆ ਇਹ, ਕੀ ਆ? ਦਿਖਾ, ਨਿੱਪਲ ਈ ਆ। ਕੀ ਲੱਭਣ ਡਏ ਤੁਸੀਂ? ਟਾਈਮ ਵੇਖ ਲਓ ਨਾ, ਚਲਾ ਦੀ ਉਹਨਾਂ ਦੇ ਪਰਾਂ ਕੰਮ ਨਿਬੜੇ। ਕਿੰਨਾ ਕੱਲ੍ਹ ਰੀਲ ਦੇ ਗੇੜੇ ਬਾਹਲੇ ਜ਼ਿਆਦੇ। ਪੁਲੀ ਬਦਲ ਕੇ ਹਟੇ, ਗਰਾਰੀ ਆ ਜਿਹੜੀ ਛੋਟੀ ਕਰਕੇ ਤੇ ਇੱਧਰੋਂ ਇੱਥੇ ਕਰਕੇ ਹੁਣ ਵੇਖਣ ਲੱਗੇ, ਉਹਦੇ ਨਾਲ ਕਣਕ ਬੜੀ ਕਿਰਦੀ। ਸੱਤਾ ਮਾਰ ਕੇ ਇਹਨੂੰ ਮਾਰ ਲਈ ਗ੍ਰੀਸ। ਹੋਰ ਹਾਂ, ਇੱਥੇ ਕਣਕ ਸਾਰੀ ਡੰਪ ਕਰੀ ਜਾਈਦੀ ਆ ਤੇ ਐਂਡ ਤੇ ਜਾ ਕੇ ਜਦੋਂ ਕੰਮ ਨਿਬੜਦਾ ਉਦੋਂ ਕਰ ਲਈਦਾ ਉਹਦਾ ਨਾਲ। ਲਾ ਤੇ ਦਿੱਤਾ, ਹੋਰ ਕਿੱਦਾਂ ਲਾਵੇ? ਫਿਰ ਐਂਡ ਤੇ ਜਾ ਕੇ ਜਦੋਂ ਹੋ ਜਾਂਦਾ। ਹੁਣ ਤੂੜੀ ਵਾਲੀ ਮਸ਼ੀਨ ਦੀਆਂ ਵੀ ਤਿਆਰੀਆਂ ਚੱਲਣ ਡਈਆਂ। ਇੱਕ ਤੇ ਜਾਲੀ ਲਾ ਤੀ, ਦੋਵਾਂ ਦੇ ਰਹਿੰਦੇ।
ਕਿੰਨੇ ਮਿੰਟਾਂ ਦੀ ਬਣ ਗਈ?
1:25।
ਹੁਣ ਅਸੀਂ ਪ੍ਰੋਗਰਾਮ ਤੋਂ ਆਏ ਆਂ। ਪ੍ਰੋਗਰਾਮ ਤੋਂ ਆਣ ਕੇ ਥਾਰ ਗੱਡੀ ਸਾਡੇ ਭਰਾ ਦੀ ਬਲਜੋਤ ਦੀ, ਤੇ ਇਹਨੂੰ ਹੁਣ ਪਰਾਉਣ ਤਰਾਉਣ ਲੱਗਾ, ਨਾਲੇ ਮਸ਼ੀਨਾਂ ਦੇ ਮਗਰ ਗੇੜਾ ਮਾਰਦੇ ਆਂ ਤੇ ਨਾਲੇ ਉਹਨਾਂ ਨੂੰ ਰੋਟੀ ਚਾਹ ਦੇ ਕੇ ਤੇ ਅਗਲੇ ਪੜਾਅ ਨੂੰ ਚਾਲੇ ਪਾਵਾਂਗੇ। ਆਹ ਕਿਸੇ ਵੀਰ ਨੇ ਤੂੜੀ ਵਾਲੀ ਮਸ਼ੀਨ ਚਾਲੂ ਕਰਤੀ ਆ। ਹੁਣ ਜ਼ੋਰ ਆ ਵਾਢੀਆਂ ਦਾ ਤੇ ਤੂੜੀ ਵਾਲੇ ਕੰਮਾਂ ਦਾ। ਮੁੜ ਕੇ ਹੋਰ ਚਾਰਾਂ ਦਿਨਾਂ ਨੂੰ ਚੱਲ ਮੇਰੇ ਭਾਈ। ਡੱਕੀਂ, ਡੱਕੀਂ, ਡੱਕੀਂ। ਹਾਂਜੀ।
ਸੰਧੂ ਦੇ ਸਾਹਿਬ।
ਹੋਰ ਜੀ, ਹੁਣ ਅਸੀਂ ਆ ਗਏ ਵਿਹਲੀ ਗੱਡੀ ਕੋਲ। ਇਹ ਵਿਹਲੀ ਧੁੱਪ 'ਚ ਜਿਹਦੀ ਵਿਟਾਮਿਨ ਡੀ ਜਿਹਦੇ 'ਚ ਘੱਟ ਹੋਵੇ ਨਾ, ਉਹਨੂੰ ਦਈਦੀ ਆ, ਫਿਰ ਉਹਦੀ ਵਿਟਾਮਿਨ ਡੀ ਪੂਰੀ ਕਰੀਦੀ ਆ। ਥਾਰ ਦੇ ਵਿੱਚ ਜਿਹਦੇ ਕੋਈ ਜ਼ਿਆਦਾ ਹੋਵੇ ਵਿਟਾਮਿਨ ਡੀ, ਉਹਨੂੰ ਬਹਾਈ ਦਾ। 4x4 ਥਾਰ, ਉਹ ਪਿਸਤੌਲ ਆ ਗਿਆ ਤੇਰੀ ਭੈਣ। ਅੱਜ ਮੈਰਾਂ ਦੇ ਵਿੱਚ ਦਰਿਆਓਂ ਪਾਰ ਵਾਢੀ ਹੋ ਰਹੀ। ਇੱਥੇ ਕਣਕਾਂ ਦੇ ਝਾੜ ਆਉਣਗੇ ਪੂਰੇ। ਤਿੰਨੇ 4x4 ਹੀ ਲਾਏ ਆ। ਉਹ ਬੰਨਾਂ ਬੁੰਨਾਂ ਦਾ ਕੰਮ ਆ, ਫਿਰ ਬੰਨਾਂ ਦੇ ਵੱਡੇ ਟਰੈਕਟਰ ਕੰਮ ਕਰ ਲੈਂਦੇ। ਥੱਲੇ ਨਹੀਂ ਮਾਰਦਾ। ਅੱਜ ਫੇਰ ਬਾਰਿਸ਼ ਬਹੁਤ ਹੋ ਗਈ, ਹੋਣ ਦਾ ਚਾਂਸ ਬਣ ਗਿਆ। ਕਣਕ ਵੱਢਣ ਡਏ ਸੀ। ਮਹਾਰਾਜ ਭਲੀ ਕਰੇ। ਅਜੇ ਤੇ ਕਣਕਾਂ ਦੇ ਵਿੱਚ ਘੱਟਾ ਉੱਡਣ ਡਿਆ, ਪਰ ਮਹਾਰਾਜ ਨੂੰ ਕੁਛ ਹੋਰ ਹੀ ਮਨਜ਼ੂਰ ਆ। ਮਾੜੀਆਂ ਮਾੜੀਆਂ ਕਣੀਆਂ ਜਿਹੀਆਂ ਸ਼ੁਰੂ ਹੋ ਗਈਆਂ। ਤੇ ਬਾਕੀ ਜੋ ਮਹਾਰਾਜ ਨੂੰ ਭਾਉਂਦਾ, ਉਹੋ ਹੀ ਹੋਣਾ, ਉਹ ਭੱਜ ਨਹੀਂ ਸਕਦੇ।
ਕਣਕ ਵੱਢ ਲੈਣੀ ਆਪਣੀ।
ਅੱਜ ਰੈਡੀਏਟਰ ਲਾਹੁਣ ਡਏ, ਥੋੜ੍ਹੀ ਜਿਹੀ ਨਾ ਮਸ਼ੀਨ ਮਾੜੀ ਮਾੜੀ ਗਰਮ ਹੁੰਦੀ, ਇੱਕ ਨਾਲੇ ਮੀਂਹ ਪਿਆ ਵਾ ਤੇ।